ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਸਵੇਰ ਨੂੰ ਸੰਗਰਾਂਦ ਹੈ ਜੀ, ਸਾਵਣ ਦੇ ਮਹੀਨੇ ਦੀ ਸ਼ੁਰੂਆਤ ਹੋਣ ਵਾਲੀ ਹੈ ਜੀ। ਤੇ ਜੇਕਰ ਇਸ ਦਿਨ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਹ ਇੱਕ ਗੁਪਤ ਦਾਨ ਕਰ ਦਿੰਦੇ ਹੋ, ਤਾਂ ਵੇਖ ਲੈਣਾ ਕਿ ਤੁਹਾਡੀ ਤਰੱਕੀ ਨੂੰ ਵੇਖ ਕੇ ਲੋਕ ਹੈਰਾਨ ਰਹਿ ਜਾਣਗੇ, ਤੁਹਾਡੀ ਜ਼ਿੰਦਗੀ ਸਵਾਰੀ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਤੇ ਨਾਲ ਹੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਹੈ। ਇਸ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਬਹੁਤ ਹੀ ਕੀਮਤੀ ਗੱਲਾਂ ਹਨ। ਸਭ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ ਸਾਧ ਸੰਗਤ ਜੀ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਹੈ। ਇੱਦਾਂ ਹੀ ਕਹਿੰਦੇ ਹਨ ਕਿ ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਅਮੀਰ ਵਪਾਰੀ ਰਹਿੰਦਾ ਸੀ। ਉਹ ਵਪਾਰੀ ਦੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਧਨ, ਦੌਲਤ, ਸ਼ੋਹਰਤ, ਧੀਆਂ ਪੁੱਤਰ, ਭਾਵ ਕਿ ਪਰਮਾਤਮਾ ਦਾ ਦਿੱਤਾ ਉਸਦੇ ਘਰ ਵਿੱਚ ਸਭ ਕੁਝ ਸੀ। ਵਪਾਰੀ ਦੇ ਘਰ ਵਿੱਚ ਚਾਰਾਂ ਹੀ ਪਾਸਿਆਂ ਤੋਂ ਬਹੁਤ ਹੀ ਜਾਨ ਸੌਖੀ ਸੀ। ਜ਼ਿੰਦਗੀ ਬਹੁਤ ਉਹ ਸੋਹਣੀ ਬਤੀਤ ਕਰ ਰਿਹਾ ਸੀ। ਤੇ ਕਹਿੰਦੇ ਕਿ ਉਹ ਵਪਾਰੀ ਬੜਾ ਹੀ ਨੇਕ ਦਿਲ ਇਨਸਾਨ ਵੀ ਸੀ। ਉਹ ਵਪਾਰੀ ਧਾਰਮਿਕ ਖਿਆਲਾਂ ਵਾਲਾ ਵੀ ਸੀ। ਹਰ ਰੋਜ਼ ਨੇਮ ਦੇ ਨਾਲ ਪਾਠ ਪੂਜਾ ਕਰਨੀ, ਜਿਵੇਂ ਵੀ ਮੌਕਾ ਮਿਲਣਾ ਦਾਨ ਪੁੰਨ ਕਰਨਾ, ਸੇਵਾ ਕਰਨੀ। ਜੇ ਕਿਤੇ ਉਹਨੂੰ ਮੌਕਾ ਮਿਲਣਾ ਤਾਂ ਉਸਨੇ ਤੀਰਥ ਸਥਾਨਾਂ ਤੇ ਜਾ ਕੇ ਵੀ ਦਰਸ਼ਨ ਕਰਨੇ, ਉੱਥੇ ਜਾ ਕੇ ਵੀ ਦਾਨ ਪੁੰਨ ਕਰਕੇ ਆ ਜਾਂਦਾ ਸੀ। ਤੇ ਕਹਿੰਦੇ ਕਿ ਜਿੰਨਾ ਹੀ ਉਹ ਦਾਨ ਪੁੰਨ ਕਰਦਾ ਸੀ, ਓਨਾ ਹੀ ਉਹਦੇ ਕੰਮ ਧੰਦੇ ਦੇ ਵਿੱਚ, ਕਾਰੋਬਾਰ ਦੇ ਵਿੱਚ ਬਰਕਤਾਂ ਪੈਂਦੀਆਂ ਹੀ ਜਾ ਰਹੀਆਂ ਸਨ। ਉਹਦਾ ਕੰਮ ਧੰਦਾ ਕਾਰੋਬਾਰ ਬਹੁਤ ਜ਼ਿਆਦਾ ਵੱਧ ਗਿਆ। ਇਸੇ ਕਰਕੇ ਕਾਫੀ ਸਮਾਂ ਬਤੀਤ ਹੋ ਗਿਆ, ਉਹਦੇ ਤੋਂ ਕਿਸੇ ਤੀਰਥ ਸਥਾਨ ਤੇ ਜਾਇਆ ਹੀ ਨਾ ਗਿਆ ਤੇ ਨਾ ਹੀ ਹੱਥੀਂ ਦਾਨ ਪੁੰਨ ਕੀਤਾ ਗਿਆ। ਪਰ ਮਨ ਦੇ ਵਿੱਚ ਹਮੇਸ਼ਾ ਇੱਕ ਤਾਂਘ ਜਿਹੀ ਬਣੀ ਰਹਿੰਦੀ ਸੀ ਕਿ ਜਦੋਂ ਵੀ ਮੌਕਾ ਮਿਲਿਆ ਮੈਂ ਤੀਰਥ ਸਥਾਨ ਤੇ ਜਾਵਾਂਗਾ, ਜਾ ਕੇ ਦਰਸ਼ਨ ਕਰਾਂਗਾ, ਹੱਥੀਂ ਦਾਨ ਪੁੰਨ ਕਰਕੇ ਆਵਾਂਗਾ। ਪਰ ਕਹਿੰਦੇ ਕਿ ਇਹ ਮੌਕਾ ਉਸਨੂੰ ਅਜੇ ਮਿਲ ਨਹੀਂ ਸੀ ਰਿਹਾ। ਉਹਦੇ ਕੰਮਾਂ ਕਾਰਾਂ ਦੇ, ਕਾਰੋਬਾਰ ਦੇ ਰੁਝੇਵੇਂ ਦਿਨੋਂ ਦਿਨ ਵੱਧ ਰਹੇ ਸਨ। ਪਰ ਕਹਿੰਦੇ ਕਿ ਇੱਕ ਦਿਨ ਉਹਦੇ ਘਰ ਦੇ ਵਿੱਚ ਕੰਮ ਕਰਨ ਵਾਲਾ ਨੌਕਰ ਉਹਦੇ ਕੋਲ ਆਇਆ, ਜੋ ਕਿ ਕਈ ਸਾਲਾਂ ਤੋਂ ਇਹਦੇ ਨਾਲ ਹੀ ਕੰਮ ਕਰਦਾ ਸੀ। ਉਹਨੇ ਆ ਕੇ ਇਸ ਵਪਾਰੀ ਨੂੰ ਕਿਹਾ ਕਿ ਸਾਹਿਬ ਜੀ, ਮੈਨੂੰ ਕੁਝ ਦਿਨਾਂ ਦੇ ਲਈ ਛੁੱਟੀ ਚਾਹੀਦੀ ਹੈ। ਉਸਨੇ ਛੁੱਟੀ ਦਾ ਕਾਰਨ ਪੁੱਛਿਆ ਕਿ ਮੈਂ ਇੰਨੇ ਦਿਨਾਂ ਤੈਨੂੰ ਛੁੱਟੀ ਕਿਉਂ ਦੇ ਦੇਵਾਂ?
ਤਾਂ ਉਸਨੇ ਕਿਹਾ ਕਿ ਮੇਰੇ ਪਿੰਡ ਦੇ ਕੁਝ ਲੋਕ ਤੀਰਥ ਸਥਾਨ ਦੇ ਉੱਪਰ ਜਾ ਰਹੇ ਹਨ ਪੈਦਲ ਯਾਤਰਾ ਕਰਕੇ, ਤੇ ਮੈਂ ਵੀ ਉਹਨਾਂ ਦੇ ਨਾਲ ਹੀ ਜਾਣਾ ਚਾਹੁੰਦਾ ਹਾਂ। ਜੇਕਰ ਤੁਸੀਂ ਮੈਨੂੰ ਇਜਾਜ਼ਤ ਦੇ ਦੇਵੋ ਤਾਂ ਮੈਂ ਵੀ ਚਲਿਆ ਜਾਵਾਂ। ਕਹਿੰਦੇ ਕਿ ਵਪਾਰੀ ਨੇ ਕਿਹਾ ਕਿ ਭਾਈ, ਇਹ ਨੇਕ ਕੰਮ ਦੇ ਲਈ ਤੈਨੂੰ ਇਜਾਜ਼ਤ ਦੇਣ ਦੀ ਲੋੜ ਨਹੀਂ ਹੈ। ਤੂੰ ਜਿੰਨੇ ਦਿਨ ਦੇ ਲਈ ਜਾਣਾ ਚਾਹੁੰਦਾ ਹੈ ਜਾ, ਬੇਫਿਕਰਾ ਹੋ ਕੇ ਜਾ। ਤੂੰ ਮਗਰੋਂ ਕੰਮ ਕਾਰ ਦਾ ਬਿਲਕੁਲ ਵੀ ਫਿਕਰ ਨਾ ਕਰੀਂ। ਆਪਣਾ ਮਨ ਲਾ ਕੇ ਖੁਸ਼ੀ-ਖੁਸ਼ੀ ਤੀਰਥ ਸਥਾਨ ਤੇ ਜਾਈਂ ਤੇ ਰੱਜ-ਰੱਜ ਕੇ ਗੁਰੂ ਦੇ ਦਰਸ਼ਨ ਕਰੀਂ, ਸੇਵਾ ਕਰੀਂ। ਕਹਿੰਦੇ ਕਿ ਉਹ ਨੌਕਰ ਨੇ ਇਹ ਵਪਾਰੀ ਦਾ ਧੰਨਵਾਦ ਕੀਤਾ ਤੇ ਉੱਥੋਂ ਤੁਰਨ ਲੱਗਾ। ਤਾਂ ਵਪਾਰੀ ਨੇ ਰੋਕ ਕੇ ਕਿਹਾ ਕਿ ਭਾਈ, ਜੇ ਤੂੰ ਤੀਰਥ ਸਥਾਨ ਤੇ ਚੱਲਿਆ ਹੈ, ਇੰਨਾ ਮੇਰਾ ਵੀ ਇੱਕ ਛੋਟਾ ਜਿਹਾ ਕੰਮ ਕਰਕੇ ਆਵੀਂ। ਕਹਿੰਦੇ ਕਿ ਉਸਨੇ ਸੌ ਰੁਪਇਆ ਕੱਢਿਆ ਤੇ ਨੌਕਰ ਨੂੰ ਦੇ ਦਿੱਤਾ ਅਤੇ ਕਿਹਾ ਕਿ ਇਹ ਸੌ ਰੁਪਏ ਤੂੰ ਮੇਰੇ ਵੱਲੋਂ ਭੇਟਾ ਕਰ ਦੇਵੀਂ। ਉੱਥੇ ਜਾ ਕੇ ਮੱਥਾ ਟੇਕ ਕੇ ਉੱਥੇ ਬੜੇ ਹੀ ਚਾਅ ਦੇ ਨਾਲ, ਬੜੀ ਹੀ ਨਿਮਰਤਾ ਦੇ ਨਾਲ ਤੀਰਥ ਸਥਾਨ ਤੇ ਤਰੱਕੀ ਦੀਆਂ ਅਰਦਾਸਾਂ ਕਰੀਂ। ਗੁਰੂ ਨੂੰ ਕਹੀਂ ਕਿ ਮੈਨੂੰ ਵੀ ਸਮਾਂ ਬਖਸ਼ਣ ਕਿ ਮੈਂ ਵੀ ਤੀਰਥ ਸਥਾਨ ਤੇ ਜਾ ਕੇ ਦਰਸ਼ਨ ਕਰ ਸਕਾਂ। ਕਹਿੰਦਾ ਹੈ ਕਿ ਉਹ ਜਿਹੜਾ ਨੌਕਰ ਹੁੰਦਾ ਹੈ ਬੜੇ ਹੀ ਚਾਅ ਦੇ ਨਾਲ ਉੱਥੋਂ ਤੁਰ ਪਿਆ ਕਿ ਮੈਂ ਤੀਰਥ ਸਥਾਨ ਤੇ ਜਾ ਕੇ ਦਰਸ਼ਨ ਕਰ ਆਵਾਂ। ਤੇ ਉਸ ਨੂੰ ਸੇਠ ਨੇ ਕਿਹਾ ਕਿ ਮੇਰੇ ਵੱਲੋਂ ਇਹ ਭੇਟਾ ਤੂੰ ਜ਼ਰੂਰ ਕਰਕੇ ਆਵੀਂ। ਨੌਕਰ ਨੇ ਆਪਣੇ ਮਾਲਕ ਕੋਲੋਂ ਸੌ ਰੁਪਇਆ ਫੜਿਆ ਤੇ ਆਪਣੇ ਕੋਲ ਰੱਖ ਲਿਆ ਤੇ ਕਿਹਾ, ਮੈਂ ਤੁਹਾਡੀ ਇਸ ਮਾਇਆ ਦਾ ਉੱਥੇ ਮੱਥਾ ਟੇਕ ਦੇਵਾਂਗਾ। ਕਹਿੰਦੇ ਕਿ ਮਾਇਆ ਲੈ ਕੇ ਜਦੋਂ ਉਹ ਨੌਕਰ ਘਰ ਆ ਗਿਆ, ਘਰ ਆ ਕੇ ਜੋ ਵੀ ਉਸਦਾ ਸਮਾਨ ਸੀ ਉਸਨੇ ਪੈਕ ਕਰ ਲਿਆ। ਉਹਦੇ ਵਿੱਚ ਉਹ ਸੌ ਰੁਪਇਆ ਸਾਂਭ ਕੇ ਰੱਖ ਲਿਆ ਕਿ ਇਹ ਜਾ ਕੇ ਮੱਥਾ ਟੇਕਣਾ ਹੈ, ਕਿਤੇ ਮੇਰੇ ਕੋਲੋਂ ਵਰਤਿਆ ਨਾ ਜਾਵੇ। ਆਪਣੇ ਪਿੰਡ ਵਾਸੀਆਂ ਦੇ ਨਾਲ ਫਿਰ ਉਹ ਬੜੇ ਹੀ ਚਾਅ ਦੇ ਨਾਲ ਤੀਰਥ ਸਥਾਨ ਨੂੰ ਤੁਰ ਪਿਆ। ਕਹਿੰਦੇ ਕਿ ਰਸਤੇ ਵਿੱਚ ਨਾਮ ਜਪਦੇ ਹੋਏ, ਭਗਤੀ ਕਰਦੇ ਹੋਏ ਜਾ ਰਹੇ ਸਨ, ਕੀਰਤਨ ਕਰਦੇ ਹੋਏ ਜਾ ਰਹੇ ਸਨ, ਭਾਵ ਕਿ ਪੂਰੇ ਹੀ ਆਨੰਦ ਦੇ ਨਾਲ ਤੀਰਥ ਸਥਾਨਾਂ ਤੇ ਜਾ ਰਹੇ ਸਨ, ਪੂਰੀ ਭਗਤੀ ਭਾਵ ਦੇ ਨਾਲ। ਕਹਿੰਦੇ ਕਿ ਤੁਰਦਿਆਂ ਤੁਰਦਿਆਂ ਰਸਤੇ ਵਿੱਚ ਇਹਨਾਂ ਨੂੰ ਕੁਝ ਲੋਕ ਮਿਲੇ ਜੋ ਕਿ ਕਾਫੀ ਦਿਨਾਂ ਤੋਂ ਵਿਚਾਰੇ ਭੁੱਖੇ ਬੈਠੇ ਸਨ। ਉਹਨਾਂ ਨੇ ਇਹਨਾਂ ਤੋਂ ਮਦਦ ਮੰਗੀ। ਕਹਿੰਦੇ ਕਿ ਹੁਣ ਇਹ ਜਿੰਨੇ ਕੁ ਸਾਥੀ ਤੀਰਥ ਸਥਾਨਾਂ ਤੇ ਚੱਲੇ ਸਨ, ਘਰੋਂ ਠੀਕ ਠਾਕ ਹੀ ਸਨ। ਮਾਇਆ ਪੱਖੋਂ ਇਹਨਾਂ ਦਾ ਹੱਥ ਕਾਫੀ ਖੁੱਲ੍ਹਾ ਨਹੀਂ ਸੀ। ਓਨੇ ਕੁ ਹੀ ਪੈਸੇ ਵਿਚਾਰੇ ਨਾਲ ਲੈ ਕੇ ਤੁਰੇ ਸੀ ਜਿੰਨੇ ਕੁ ਉਹਨਾਂ ਦੇ ਕੋਲ ਉਹਨਾਂ ਨੂੰ ਲੰਮੇ ਸਮੇਂ ਦੇ ਰਸਤੇ ਵਿੱਚ ਚਾਹੀਦੇ ਸਨ। ਕਹਿੰਦੇ ਕਿ ਸਭ ਨੇ ਥੋੜ੍ਹੇ ਥੋੜ੍ਹੇ ਪੈਸੇ ਪਾਏ, ਪਰ ਫਿਰ ਵੀ ਇਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਦੇ ਲਈ ਪੈਸੇ ਘੱਟ ਰਹੇ ਸਨ। ਕਹਿੰਦੇ ਕਿ ਉਸ ਨੌਕਰ ਨੂੰ ਮਨ ਦੇ ਵਿੱਚ ਖਿਆਲ ਆਇਆ ਕਿ ਜੋ ਪੈਸੇ ਵਪਾਰੀ ਨੇ ਮੈਨੂੰ ਮੱਥਾ ਟੇਕਣ ਲਈ ਦਿੱਤੇ ਸੀ, ਜੇਕਰ ਉਹਨਾਂ ਪੈਸਿਆਂ ਦਾ ਮੈਂ ਇਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾ ਦੇਵਾਂ ਤਾਂ ਵਧੀਆ ਹੋ ਜਾਵੇਗਾ। ਫਿਰ ਉਸਨੇ ਮਨ ਵਿੱਚ ਸੋਚਿਆ ਕਿ ਨਹੀਂ, ਵਪਾਰੀ ਨੇ ਮੈਨੂੰ ਮੱਥਾ ਟੇਕਣ ਲਈ ਦਿੱਤੇ ਹਨ। ਕਹਿੰਦੇ ਕਿ ਫਿਰ ਉਹ ਕੁਝ ਦੇਰ ਮਨ ਦੇ ਵਿੱਚ ਐਦਾਂ ਹੀ ਵਿਚਾਰ ਚਲਾਉਂਦਾ ਰਿਹਾ ਕਿ ਮੈਨੂੰ ਮੱਥਾ ਟੇਕਣਾ ਚਾਹੀਦਾ ਹੈ ਜਾਂ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਤਾਂ ਕਹਿੰਦੇ ਕਿ ਉਹ ਨੌਕਰ ਦਾ ਮਨ ਇਹਨਾਂ ਲੋਕਾਂ ਨੂੰ ਵੇਖ ਕੇ ਵਿਚਾਰੇ ਦਾ ਪਸੀਜ ਗਿਆ। ਉਹਨੇ ਕਿਹਾ ਕਿ ਨਹੀਂ, ਪੈਸੇ ਭਾਵੇਂ ਮੈਨੂੰ ਮੱਥਾ ਟੇਕਣ ਨੂੰ ਦਿੱਤੇ ਸੀ, ਪਰ ਮੈਂ ਇਹਨਾਂ ਪੈਸਿਆਂ ਦੇ ਨਾਲ ਇਹਨਾਂ ਦੀ ਸੇਵਾ ਕਰਾਂਗਾ। ਕਹਿੰਦੇ ਕਿ ਉਹਨੇ ਉਹਨਾਂ ਪੈਸਿਆਂ ਦਾ ਭੋਜਨ ਪ੍ਰਸ਼ਾਦਾ ਲਿਆਂਦਾ ਤੇ ਉਹਨਾਂ ਨੂੰ ਛਕਾ ਦਿੱਤਾ। ਜੋ ਜੋ ਉਹਨਾਂ ਨੂੰ ਜ਼ਰੂਰੀ ਸਮਾਨ ਚਾਹੀਦਾ ਸੀ, ਉਹ ਵੀ ਉਹਨਾਂ ਨੂੰ ਲੈ ਕੇ ਦਿੱਤਾ। ਉਹ ਵਪਾਰੀ ਦੇ ਅਠਾਨਵੇਂ ਰੁਪਏ ਉਸ ਸੇਵਾ ਵਿੱਚ ਲੱਗ ਗਏ, ਉਹਨਾਂ ਦੇ ਭੋਜਨ ਪ੍ਰਸ਼ਾਦੇ ਦੇ ਵਿੱਚ ਵਰਤੇ ਗਏ। ਇਹਦੇ ਕੋਲ ਸਿਰਫ ਹੁਣ ਦੋ ਰੁਪਏ ਬਚੇ ਸਨ। ਉਹ ਦੋ ਰੁਪਏ ਲਿਜਾ ਕੇ ਫਿਰ ਉਸ ਨੌਕਰ ਨੇ ਤੀਰਥ ਸਥਾਨ ਤੇ ਮੱਥਾ ਟੇਕ ਦਿੱਤਾ। ਪਰ ਇਹਦੇ ਮਨ ਵਿੱਚ ਵਾਰ-ਵਾਰ ਇਹੀ ਖਿਆਲ ਆਈ ਜਾ ਰਿਹਾ ਸੀ ਕਿ ਵਪਾਰੀ ਨੇ ਇਹ ਪੈਸੇ ਮੈਨੂੰ ਮੱਥਾ ਟੇਕਣ ਨੂੰ ਦਿੱਤੇ ਸੀ, ਗੁਰੂ ਨੂੰ ਭੇਟ ਕਰਨ ਨੂੰ ਦਿੱਤੇ ਸੀ, ਪਰ ਇਹ ਪੈਸੇ ਮੈਂ ਰਸਤੇ ਵਿੱਚ ਖਰਚ ਕਰ ਆਇਆ ਹਾਂ। ਪਤਾ ਨਹੀਂ ਮੈਂ ਸਹੀ ਕੀਤਾ ਜਾਂ ਗਲਤ। ਜੇ ਮੈਨੂੰ ਵਪਾਰੀ ਨੇ ਪੁੱਛਿਆ ਤਾਂ ਉਸ ਨੂੰ ਮੈਂ ਕੀ ਆਖਾਂਗਾ, ਕਿਉਂਕਿ ਤੀਰਥ ਸਥਾਨ ਤੇ ਆ ਕੇ ਮੈਂ ਝੂਠ ਤਾਂ ਬੋਲ ਨਹੀਂ ਸਕਦਾ। ਫਿਰ ਇਹ ਮਨ ਦੇ ਵਿੱਚ ਉਸਦੇ ਆਵਾਜ਼ ਆਈ ਕਿ ਕੋਈ ਗੱਲ ਨਹੀਂ, ਵਪਾਰੀ ਨੇ ਤੈਨੂੰ ਇਹ ਕਿਉਂ ਪੁੱਛਣਾ ਹੈ ਕਿ ਮੇਰੇ ਵੱਲੋਂ ਦਿੱਤਾ ਮੱਥਾ ਟੇਕ ਦਿੱਤਾ, ਤੇ ਤੂੰ ਕਹਿ ਦੇਵੀਂ ਕਿ ਹਾਂ ਮੱਥਾ ਟੇਕ ਦਿੱਤਾ। ਉਹਨੂੰ ਕਿਹੜਾ ਪਤਾ ਲੱਗਣਾ ਕਿ ਸੌ ਦਾ ਨੋਟ ਕਿੱਥੇ ਵਰਤਿਆ, ਕਿੱਥੇ ਮੱਥਾ ਟੇਕਿਆ ਜਾਂ ਕੀ ਕੀਤਾ। ਇਸੇ ਤਰ੍ਹਾਂ ਮਨ ਦੇ ਵਿੱਚ ਵਿਚਾਰ ਕਰਦਾ ਹੋਇਆ ਉਹ ਨੌਕਰ ਵਾਪਸ ਜਦੋਂ ਆਪਣੇ ਕੰਮ ਤੇ ਪਹੁੰਚਿਆ ਤਾਂ ਅੱਗੋਂ ਕਹਿੰਦੇ ਕਿ ਵਪਾਰੀ ਇਹਨੂੰ ਦੇਖ ਕੇ ਬੜਾ ਖੁਸ਼ ਹੋਇਆ, ਜਿਵੇਂ ਕਿ ਉਹ ਵਪਾਰੀ ਇਸ ਦੀ ਹੀ ਉਡੀਕ ਕਰ ਰਿਹਾ ਹੋਵੇ। ਤੇ ਕਹਿੰਦੇ ਕਿ ਵਪਾਰੀ ਦੀ ਖੁਸ਼ੀ ਦੀ ਵਜ੍ਹਾ ਇਹ ਸੀ ਕਿ ਜਿਸ ਦਿਨ ਇਸਨੇ ਭੁੱਖੇ ਲੋਕਾਂ ਨੂੰ ਵਪਾਰੀ ਦੇ ਪੈਸਿਆਂ ਦੇ ਵਿੱਚੋਂ ਭੋਜਨ ਪ੍ਰਸ਼ਾਦਾ ਛਕਾਇਆ ਸੀ, ਉਸੇ ਹੀ ਰਾਤ ਵਪਾਰੀ ਨੂੰ ਸੁਪਨੇ ਦੇ ਵਿੱਚ ਰੱਬ ਦੇ ਭਗਵਾਨ ਦੇ ਦਰਸ਼ਨ ਹੋ ਚੁੱਕੇ ਸਨ। ਸੁਪਨੇ ਵਿੱਚ ਭਗਵਾਨ ਨੇ ਵਪਾਰੀ ਨੂੰ ਕਿਹਾ, ਅੱਜ ਤੇਰੀ ਕੀਤੀ ਹੋਈ ਕਮਾਈ, ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਸਹੀ ਥਾਂ ਤੇ ਲੱਗ ਚੁੱਕਾ ਹੈ। ਅੱਜ ਤੋਂ ਸਹੀ ਥਾਂ ਤੇ ਸੇਵਾ ਕੀਤੀ ਹੈ, ਇਸ ਕਰਕੇ ਅਸੀਂ ਤੇਰੇ ਤੋਂ ਬੜੇ ਹੀ ਖੁਸ਼ ਹੋਏ ਹਾਂ ਤੇ ਨਾਲ ਕੀਤੀ ਹੋਈ ਸੇਵਾ ਤੇਰੀ ਅਸੀਂ ਪ੍ਰਵਾਨ ਕਰ ਲਈ ਹੈ, ਇਸ ਕਰਕੇ ਅਸੀਂ ਤੇਰੇ ਤੋਂ ਬੜੇ ਪ੍ਰਸੰਨ ਹਾਂ। ਕਹਿੰਦੇ ਕਿ ਬਹੁਤ ਸਾਰੇ ਦਾਨ, ਬਹੁਤ ਸਾਰੀਆਂ ਦਾਤਾਂ ਇਸ ਵਪਾਰੀ ਦੀ ਝੋਲੀ ਦੇ ਵਿੱਚ ਭਗਵਾਨ ਜੀ ਨੇ ਪਾ ਦਿੱਤੀਆਂ। ਕਹਿੰਦੇ ਜਦੋਂ ਵਪਾਰੀ ਦੀ ਅੱਖ ਖੁੱਲੀ ਤਾਂ ਪਤਾ ਲੱਗਾ ਕਿ ਇਹ ਤਾਂ ਸੁਪਨਾ ਸੀ, ਸੁਪਨੇ ਦੇ ਵਿੱਚ ਭਗਵਾਨ ਦੇ ਦਰਸ਼ਨ ਹੋਏ ਹਨ। ਉਸ ਦਿਨ ਤੋਂ ਵਪਾਰੀ ਦਾ ਮਨ ਬੜਾ ਖਿੜਿਆ ਖਿੜਿਆ, ਖੁਸ਼-ਖੁਸ਼ ਰਹਿਣ ਲੱਗਾ। ਅੱਜ ਤੱਕ ਉਹਨੇ ਬਹੁਤ ਸਾਰੇ ਧਨ ਦੌਲਤ ਦੇ ਨਾਲ ਸੇਵਾ ਕੀਤੀ ਸੀ, ਕਈ ਥਾਂ ਤੇ ਧਨ ਦੌਲਤ ਭੇਟਾ ਵੀ ਕੀਤਾ ਸੀ, ਪਰ ਸ਼ਾਂਤੀ ਤੇ ਸਕੂਨ ਉਸ ਨੂੰ ਅੱਜ ਤੱਕ ਨਹੀਂ ਸੀ ਮਿਲਿਆ। ਇਹ ਜੋ ਪੈਸਿਆਂ ਦੇ ਰੁਪਇਆਂ ਦੇ ਕਰਕੇ ਮਿਲਿਆ। ਪਰ ਵਪਾਰੀ ਦੇ ਮਨ ਵਿੱਚ ਵਾਰ-ਵਾਰ ਖਿਆਲ ਆ ਰਿਹਾ ਸੀ ਕਿ ਭਗਵਾਨ ਜੀ ਨੇ ਮੈਨੂੰ ਇਹ ਕਿਉਂ ਕਿਹਾ ਕਿ ਅਠਾਨਵੇਂ ਰੁਪਏ ਦੀ ਸੇਵਾ ਤੇਰੀ ਅਸੀਂ ਪ੍ਰਵਾਨ ਕਰ ਲਈ ਹੈ, ਪਰ ਮੈਂ ਤਾਂ ਸੌ ਰੁਪਏ ਦੇ ਕੇ ਭੇਜਿਆ ਸੀ।
ਜੇ ਦੋ ਰੁਪਏ ਮੇਰੇ ਨੌਕਰ ਨੇ ਕਿੱਥੇ ਲਾਏ ਹੋਣਗੇ। ਇਹ ਵਪਾਰੀ ਨੂੰ ਬੜੀ ਚਿੰਤਾ ਹੋਣ ਲੱਗੀ ਕਿ ਮੇਰਾ ਨੌਕਰ ਤਾਂ ਬਹੁਤ ਇਮਾਨਦਾਰ ਹੈ, ਉਹ ਭਗਵਾਨ ਜੀ ਦੇ ਪੈਸਿਆਂ ਵਿੱਚੋਂ ਕਿਸੇ ਪ੍ਰਕਾਰ ਦੀ ਠੱਗੀ ਨਹੀਂ ਕਰ ਸਕਦਾ। ਕਿਤੇ ਉਹਦੇ ਕੋਈ ਮੁਸੀਬਤ ਹੀ ਨਾ ਪੈ ਗਈ ਹੋਵੇ, ਕਿਤੇ ਉਸ ਨੂੰ ਕੋਈ ਸੱਟ ਫੇਟ ਨਾ ਲੱਗ ਗਈ ਹੋਵੇ, ਜੇ ਦੋ ਰੁਪਏ ਉਹਨੂੰ ਕਿਤੇ ਵਰਤਣੇ ਪੈ ਗਏ ਹੋਣ। ਭਾਵ ਕਿ ਕਈ ਤਰ੍ਹਾਂ ਦੇ ਸਵਾਲ ਉਸ ਵਪਾਰੀ ਦੇ ਮਨ ਵਿੱਚ ਆ ਰਹੇ ਸਨ ਕਿ ਮੇਰਾ ਨੌਕਰ ਠੀਕ ਠਾਕ ਤਾਂ ਹੋਵੇਗਾ, ਸਹੀ ਸਲਾਮਤ ਹੋਵੇਗਾ, ਘਰ ਉਹ ਪਹੁੰਚ ਜਾਣਾ ਚਾਹੀਦਾ ਹੈ। ਕਹਿੰਦੇ ਕਿ ਜਦ ਆਪਣੇ ਨੌਕਰ ਨੂੰ ਠੀਕ ਠਾਕ ਆਪਣੇ ਸਾਹਮਣੇ ਵੇਖਿਆ ਤਾਂ ਇਹ ਵਪਾਰੀ ਨੇ ਭੱਜ ਕੇ ਉਸ ਨੂੰ ਗਲ ਨਾਲ ਲਾ ਲਿਆ, ਉਹਦਾ ਹਾਲ ਚਾਲ ਪੁੱਛਿਆ ਕਿ ਕਿਵੇਂ ਦੀ ਤੇਰੀ ਯਾਤਰਾ ਰਹੀ, ਤੈਨੂੰ ਕੋਈ ਸੱਟ ਫੇਟ ਤਾਂ ਨਹੀਂ ਲੱਗੀ, ਰਸਤੇ ਵਿੱਚ ਕੋਈ ਮੁਸੀਬਤ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ। ਕਹਿੰਦੇ ਕਿ ਨੌਕਰ ਬੜਾ ਹੈਰਾਨ ਹੋਇਆ ਕਿ ਮੇਰਾ ਮਾਲਕ ਮੇਰੇ ਤੋਂ ਕਿਸ ਤਰ੍ਹਾਂ ਦੇ ਸਵਾਲ ਪੁੱਛ ਰਿਹਾ ਹੈ। ਕਹਿੰਦੇ ਕਿ ਜਦੋਂ ਨੌਕਰ ਨੇ ਪੁੱਛਿਆ ਕਿ ਸਾਹਿਬ, ਤੁਸੀਂ ਇੱਦਾਂ ਦੇ ਸਵਾਲ ਮੈਨੂੰ ਕਿਉਂ ਪੁੱਛ ਰਹੇ ਹੋ, ਤਾਂ ਵਪਾਰੀ ਨੇ ਕਿਹਾ ਕਿ ਇਹ ਸਵਾਲ ਮੈਂ ਇਸ ਕਰਕੇ ਪੁੱਛ ਰਿਹਾ ਹਾਂ ਕਿਉਂਕਿ ਤੂੰ ਅਠਾਨਵੇਂ ਹੀ ਗੁਰੂ ਨੂੰ ਭੇਟ ਕੀਤੇ ਹਨ, ਦੋ ਰੁਪਏ ਨਹੀਂ ਭੇਟ ਕੀਤੇ, ਕਿਸ ਕੰਮ ਤੇ ਖਰਚੇ ਹਨ। ਕਹਿੰਦੇ ਕਿ ਇਹ ਗੱਲ ਸੁਣ ਕੇ ਨੌਕਰ ਬੜਾ ਹੈਰਾਨ ਹੋਇਆ ਕਿ ਇਹਨਾਂ ਨੂੰ ਅਠਾਨਵੇਂ ਰੁਪਇਆਂ ਬਾਰੇ ਕਿਵੇਂ ਪਤਾ ਲੱਗ ਗਿਆ ਕਿ ਮੈਂ ਰਸਤੇ ਵਿੱਚ ਵਰਤ ਲਏ ਸਨ। ਮੈਨੂੰ ਰਸਤੇ ਦੇ ਵਿੱਚ ਉਸਨੇ ਦੱਸਿਆ ਕਿ ਲੋੜਵੰਦ ਇਨਸਾਨ ਦਿਸੇ ਜੋ ਕਈ ਦਿਨਾਂ ਤੋਂ ਭੁੱਖੇ ਸਨ, ਉਹਨਾਂ ਦੇ ਤਾਂ ਤਨ ਤੇ ਢੱਕਣ ਲਈ ਕੱਪੜਾ ਵੀ ਉਹਨਾਂ ਦੇ ਕੋਲ ਨਹੀਂ ਸੀ। ਇਸ ਕਰਕੇ ਮੈਂ ਸੌ ਦੇ ਵਿੱਚੋਂ ਅਠਾਨਵੇਂ ਨੂੰ ਉਹਨਾਂ ਦਾ ਭੋਜਨ ਛਕਾ ਦਿੱਤਾ ਤੇ ਕੁਝ ਕੁ ਜਿਹੜੇ ਲੋੜੀਂਦਾ ਸਮਾਨ ਸੀ ਫਿਰ ਉਹਨਾਂ ਨੂੰ ਉਹ ਵੀ ਲੈ ਕੇ ਦਿੱਤਾ। ਬਾਕੀ ਬਚੇ ਦੋ ਰੁਪਏ ਦਾ ਮੱਥਾ ਮੈਂ ਤੁਹਾਡਾ ਗੁਰੂ ਘਰ ਟੇਕ ਆਇਆ ਹਾਂ। ਪਰ ਮੈਂ ਹੈਰਾਨ ਹਾਂ ਕਿ ਤੁਹਾਨੂੰ ਅਠਾਨਵੇਂ ਦੀ ਗੱਲ ਕਿਸ ਨੇ ਦੱਸੀ ਹੈ? ਜੇ ਦੱਸੀ ਵੀ ਹੈ ਤਾਂ ਫਿਰ ਉਲਟ ਕਿਉਂ ਦੱਸੀ ਹੈ, ਸਹੀ ਕਿਉਂ ਨਹੀਂ ਦੱਸੀ? ਅਠਾਨਵੇਂ ਤਾਂ ਮੈਂ ਵਰਤ ਲਏ ਸੀ, ਮੱਥਾ ਤੇ ਸਿਰਫ ਦੋ ਰੁਪਏ ਦਾ ਟੇਕਿਆ ਸੀ। ਜੇਕਰ ਕਿਸੇ ਨੇ ਦੱਸਣਾ ਸੀ ਤਾਂ ਤੁਹਾਨੂੰ ਇਹ ਦੱਸਦਾ ਕਿ ਦੋ ਰੁਪਏ ਦਾ ਮੱਥਾ ਪ੍ਰਵਾਨ ਹੋਇਆ ਹੈ ਤੇ ਅਠਾਨਵੇਂ ਉਸਨੇ ਖਰਚ ਲਏ ਹਨ। ਕਹਿੰਦੇ ਕਿ ਉਸ ਵਪਾਰੀ ਨੇ ਕਿਹਾ, ਭਲਿਆ, ਜਿਹੜੇ ਅਠਾਨਵੇਂ ਦੀ ਤੂੰ ਰਸਤੇ ਵਿੱਚ ਸੇਵਾ ਕੀਤੀ ਹੈ, ਮੇਰੇ ਗੁਰੂ ਨੇ ਉਹ ਸੇਵਾ ਮੇਰੀ ਪ੍ਰਵਾਨ ਕੀਤੀ ਹੈ। ਵਪਾਰੀ ਨੇ ਸਾਰੀ ਹੀ ਗੱਲਬਾਤ ਨੌਕਰ ਨੂੰ ਦੱਸੀ ਕਿ ਭਗਵਾਨ ਜੀ ਖੁਦ ਮੇਰੇ ਸੁਪਨੇ ਵਿੱਚ ਆ ਕੇ ਮੈਨੂੰ ਦਰਸ਼ਨ ਦੇ ਕੇ ਗਏ ਹਨ, ਮੈਨੂੰ ਦੱਸ ਕੇ ਗਏ ਹਨ ਕਿ ਤੇਰੀ ਕੀਤੀ ਹੋਈ ਸੇਵਾ ਅਸੀਂ ਪ੍ਰਵਾਨ ਕਰ ਲਈ ਹੈ। ਵਪਾਰੀ ਆਪਣੇ ਨੌਕਰ ਨੂੰ ਕਹਿਣ ਲੱਗਾ ਕਿ ਭਲਿਆ, ਅੱਜ ਤੱਕ ਮੈਂ ਕਈ ਹਜ਼ਾਰ ਲੱਖਾਂ ਰੁਪਏ ਦਾ ਦਾਨ ਵੀ ਕੀਤਾ ਹੈ, ਪਰ ਕਈ ਥਾਵਾਂ ਤੇ ਸੇਵਾ ਵੀ ਮੈਂ ਕੀਤੀ ਹੈ ਮਾਇਆ ਦੀ, ਪਰ ਮੇਰੇ ਗੁਰੂ ਨੇ ਖੁਸ਼ ਹੋ ਕੇ ਮੈਨੂੰ ਅੱਜ ਦਰਸ਼ਨ ਦਿੱਤੇ ਹਨ। ਪਰ ਅੱਜ ਜਦੋਂ ਤੂੰ ਅਠਾਨਵੇਂ ਰੁਪਏ ਦੇ ਨਾਲ ਲੋੜਵੰਦਾਂ ਨੂੰ ਭੋਜਨ ਛਕਾ ਕੇ ਆਇਆ ਹੈ, ਉਹਨਾਂ ਦੀ ਮਦਦ ਕਰਕੇ ਆਇਆ ਹੈ, ਤਾਂ ਮੇਰੇ ਗੁਰੂ ਨੇ ਖੁਦ ਸੁਪਨੇ ਵਿੱਚ ਆ ਕੇ ਦਰਸ਼ਨ ਦਿੱਤੇ ਹਨ।
ਇਸ ਕਰਕੇ ਮੈਂ ਸਮਝ ਚੁੱਕਾ ਹਾਂ ਕਿ ਮੇਰੇ ਗੁਰੂ ਦੀ ਖੁਸ਼ੀ ਉਦੋਂ ਮਿਲਦੀ ਹੈ ਜਦੋਂ ਅਸੀਂ ਉਹਨਾਂ ਦੇ ਬਣਾਏ ਹੋਏ ਜੀਵਾਂ ਦੀ ਮਦਦ ਕਰਦੇ ਹਾਂ, ਕਿਸੇ ਲੋੜਵੰਦ, ਕਿਸੇ ਬੇਸਹਾਰਾ ਦਾ ਸਹਾਰਾ ਬਣਦੇ ਹਾਂ। ਸਾਧ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਹੋਵੇ, ਕਹਾਣੀਕਾਰ ਵੱਲੋਂ ਹੀ ਰਚੀ ਗਈ ਹੋਵੇ, ਪਰ ਸਾਡੇ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਸਾਨੂੰ ਉਦੋਂ ਮਿਲੇਗੀ ਜਦੋਂ ਅਸੀਂ ਕਿਸੇ ਲੋੜਵੰਦ ਦੀ ਮਦਦ ਕਰਾਂਗੇ, ਕਿਸੇ ਬੇਸਹਾਰਾ ਦਾ ਸਹਾਰਾ ਬਣ ਜਾਵਾਂਗੇ। ਤਾਂ ਫਿਰ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਦਸਵੰਧ ਗੁਰੂ ਘਰ ਦੇ ਲਈ ਵੀ ਕੱਢ ਸਕਦੇ ਹੋ ਤੇ ਦਸਵੰਧ ਤੁਸੀਂ ਕਿਸੇ ਲੋੜਵੰਦ ਦੀ ਮਦਦ ਕਰਕੇ ਵੀ ਕੱਢ ਸਕਦੇ ਹੋ। ਜੇਕਰ ਕੋਈ ਛੋਟੇ ਬੱਚੇ ਪੜ੍ਹਾਈ ਵਿੱਚ ਪੜ੍ਹਨਾ ਚਾਹੁੰਦੇ ਹਨ, ਪਰ ਉਹਨਾਂ ਦੇ ਕੋਲ ਸਕੂਲ ਦੀ ਫੀਸ ਦੇਣ ਜੋਗੇ ਪੈਸੇ ਨਹੀਂ ਹੁੰਦੇ, ਉਹਨਾਂ ਦੇ ਕੋਲ ਕਿਤਾਬਾਂ ਖਰੀਦਣ ਲਈ ਪੈਸੇ ਨਹੀਂ ਹੁੰਦੇ, ਤੁਸੀਂ ਉਹਨਾਂ ਦੀ ਮਦਦ ਕਰ ਸਕਦੇ ਹੋ। ਕਈ ਲੋੜਵੰਦ ਜਿਨ੍ਹਾਂ ਦੇ ਘਰ ਵਿੱਚ ਬਹੁਤ ਹੀ ਗਰੀਬੀ ਹੋਣ ਕਰਕੇ ਉਹਨਾਂ ਨੂੰ ਕੱਪੜੇ ਨਸੀਬ ਨਹੀਂ ਹੁੰਦੇ, ਉਹਨਾਂ ਨੂੰ ਤੁਸੀਂ ਕੱਪੜੇ ਲੈ ਕੇ ਦੇ ਸਕਦੇ ਹੋ ਇਸ ਦਿਨ। ਤਾਂ ਵੇਖ ਲੈਣਾ ਪਰਮਾਤਮਾ ਜੀ ਕਿੰਨੇ ਮਿਹਰਬਾਨ ਹੁੰਦੇ ਹਨ ਤੁਹਾਡੇ ਤੇ। ਕਈਆਂ ਲੋਕਾਂ ਦੇ ਘਰ ਵਿੱਚ ਰਾਸ਼ਨ ਪਾਣੀ ਨਹੀਂ ਹੁੰਦਾ, ਬਹੁਤ ਗਰੀਬੀ ਹੁੰਦੀ ਹੈ, ਕੋਈ ਕਮਾਉਣ ਵਾਲਾ ਨਹੀਂ ਹੁੰਦਾ, ਤੁਸੀਂ ਉਹਨਾਂ ਦੇ ਘਰ ਅੰਨ ਦਾਨ ਕਰ ਸਕਦੇ ਹੋ। ਇਸ ਨਾਲ ਵੀ ਪਰਮਾਤਮਾ ਜੀ ਬਹੁਤ ਖੁਸ਼ ਹੁੰਦੇ ਹਨ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਸਿੱਖਾ, ਜਦੋਂ ਤੂੰ ਆਪਣੇ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਕਿਸੇ ਲੋੜਵੰਦ ਦੀ ਮਦਦ ਕਰੇਂਗਾ, ਸਹਾਰਾ ਬਣ ਜਾਵੇਂਗਾ, ਤਾਂ ਵੇਖ ਲਵੀਂ ਪਰਮਾਤਮਾ ਦੀਆਂ ਸਾਰੀਆਂ ਹੀ ਖੁਸ਼ੀਆਂ ਤੈਨੂੰ ਪ੍ਰਾਪਤ ਹੋ ਜਾਣਗੀਆਂ। ਤੇ ਨਾਲ ਨਾਲ ਜੇਕਰ ਤੂੰ ਆਪਣੇ ਹੱਕ ਸੱਚ ਦੀ ਕਮਾਈ ਨੂੰ ਕਿਸੇ ਚੰਗੇ ਬੰਨੇ ਲਗਾਵੇਂਗਾ ਜਾਂ ਗੁਰੂ ਦੀ ਗੋਲਕ ਵਿੱਚ ਪਾ ਕੇ ਗੁਰੂ ਦੇ ਅਸਥਾਨਾਂ ਦੇ ਉੱਤੇ ਚੱਲ ਰਹੀ ਇਮਾਰਤਾਂ ਦੀ ਸੇਵਾ ਵਿੱਚ ਪਾਵੇਂਗਾ, ਤਾਂ ਉਸ ਨਾਲ ਵੀ ਤੇਰਾ ਬੇੜਾ ਪਾਰ ਹੋ ਜਾਵੇਗਾ। ਗੁਰੂ ਘਰ ਦੇ ਬਾਹਰ ਬੈਠੇ ਅਪਾਹਜ ਲੋਕਾਂ ਦੀ ਮਦਦ ਕਰਨਾ ਬਹੁਤ ਹੀ ਵੱਡਾ ਦਾਨ ਪੁੰਨ ਹੋ ਜਾਂਦਾ ਹੈ। ਪਰ ਇਸ ਦਾਨ ਪੁੰਨ ਨੂੰ ਕਰਦਿਆਂ ਸਾਨੂੰ ਕਦੇ ਵੀ ਫੋਟੋ ਵਗੈਰਾ ਨਹੀਂ ਖਿਚਵਾਉਣੀ ਚਾਹੀਦੀ। ਇਹ ਦਾਨ ਗੁਪਤ ਦਾਨ ਕਰਨੇ ਚਾਹੀਦੇ ਹਨ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ, ਸਿਰਫ ਪਰਮਾਤਮਾ ਤੱਕ ਹੀ ਇਹ ਖਬਰ ਪਹੁੰਚ ਸਕੇ ਕਿ ਇਹ ਵਿਅਕਤੀ ਕਿਵੇਂ ਦਾ ਹੈ ਤੇ ਕਿਵੇਂ ਕਿਸੇ ਦੀ ਮਦਦ ਕਰਦਾ ਹੈ। ਤੁਹਾਡੇ ਮਨ ਦਾ ਸਿਰਫ ਪਰਮਾਤਮਾ ਨੂੰ ਹੀ ਪਤਾ ਹੋਣਾ ਚਾਹੀਦਾ ਹੈ, ਨਾ ਕਿ ਦੁਨਿਆਵੀ ਲੋਕਾਂ ਨੂੰ, ਕਿਉਂਕਿ ਸਹਾਰਾ ਤੁਹਾਡਾ ਸਭ ਤੋਂ ਵੱਡਾ ਤਾਂ ਪਰਮਾਤਮਾ ਹੈ, ਦੁਨਿਆਵੀ ਲੋਕ ਨਹੀਂ। ਲੋਕ ਵਿਖਾਵੇ ਲਈ ਸੇਵਾ ਦਾਨ ਪੁੰਨ ਨਹੀਂ ਕਰਨਾ ਚਾਹੀਦਾ, ਆਪਣੇ ਮਨ ਦੀ ਸ਼ਾਂਤੀ ਲਈ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।